Punjab ਦੇ 4 ਜ਼ਿਲ੍ਹਿਆਂ ਦੇ ਵਿੱਚ ALERT ਜਾਰੀ ਹੋ ਚੁੱਕਾ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਇਹਨਾਂ 4 ਜ਼ਿਲ੍ਹਿਆਂ ਦੇ ਵਿੱਚ ਮੀਂਹ ਦਾ ALERT ਜਾਰੀ ਕੀਤਾ ਗਿਆ। ਤਾਂ ਦੱਸ ਦਈਏ ਕਿ ਇਹ ਸੰਭਾਵਨਾਵਾਂ ਫਿਲਹਾਲ ਕਾਫੀ ਘੱਟ ਨੇ। ਇਸ ਦਾ ਕਾਰਨ ਪਹਾੜੀ ਇਲਾਕਿਆਂ ਤੇ ਹੋਣ ਵਾਲੀ ਬਰਫ਼ਬਾਰੀ ਹੈ ਅਤੇ ਉੱਪਰੀ ਇਲਾਕਿਆਂ ਤੋਂ ਨੀਚੇ ਦੇ ਵੱਲ ਆਉਣ ਵਾਲੀਆਂ ਠੰਡੀਆਂ ਹਵਾਵਾਂ ਨੇ। ਉੱਥੇ ਹੀ ਪਹਾੜਾਂ ਤੇ ਬਰਫ਼ ਤੋਂ ਬਾਅਦ Punjab ਦੇ ਵਿੱਚ ਠੰਡ ਵੱਧਦੀ ਜਾ ਰਹੀ ਹੈ। Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹਿਮਾਚਲ ਤੋਂ ਘੱਟ ਤਾਪਮਾਨ ਰਿਕਾਰਡ ਹੋ ਰਿਹਾ। ਮੌਸਮ ਵਿਭਾਗ ਨੇ ਸ਼ਨੀਵਾਰ ਨੂੰ Punjab ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਹੁਸ਼ਿਆਰਪੁਰ ਦੇ ਵਿੱਚ ਬਾਰਿਸ਼ ਦੀਆਂ ਸੰਭਾਵਨਾਵਾਂ ਜਤਾਈਆਂ ਨੇ। ਬਹੁਤ ਘੱਟ ਸਮੇਂ ਦੇ ਲਈ ਬੱਦਲ ਛਾਣ ਦਾ ਅਨੁਮਾਨ ਵੀ ਹੈ। ਤਾਂ ਉੱਥੇ ਹੀ Punjab ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਅੱਜ ਮੌਸਮ ਡਰਾਈ ਰਹਿਣ ਵਾਲਾ ਹੈ ਅਤੇ ਧੁੱਪ ਵੀ ਨਿਕਲ ਸਕਦੀ ਹੈ। ਇਹ ਪਰਿਸਥਿਤੀਆਂ ਪਹਾੜਾਂ ਤੇ ਹੋ ਰਹੀ ਬਰਫ਼ਬਾਰੀ ਦੇ ਕਾਰਨ ਨੇ। ਪਹਾੜਾਂ ਤੇ ਹੋਈ ਤਾਜ਼ਾ ਬਰਫ਼ਬਾਰੀ ਦੇ ਕਰਕੇ ਨਿਚਲੇ ਇਲਾਕਿਆਂ ਦੇ ਵਿੱਚ ਠੰਡ ਵੱਧ ਰਹੀ ਹੈ। ਦਰਅਸਲ ਪਹਾੜਾਂ ਤੋਂ ਹਵਾ ਦਾ ਰੁਖ Punjab ਦੇ ਵੱਲ ਹੋਣ ਤੇ Punjab ਦੇ ਇਲਾਕੇ ਜ਼ਿਆਦਾ ਠੰਡੇ ਨੇ। ਅੰਮ੍ਰਿਤਸਰ ਅਤੇ ਲੁਧਿਆਣਾ ਦਾ ਘੱਟੋ ਘੱਟ ਤਾਪਮਾਨ ਅੱਜ 4 ਡਿਗਰੀ ਦਰਜ ਕੀਤਾ ਗਿਆ, ਜਦਕਿ ਧਰਮਸ਼ਾਲਾ ਦਾ ਘੱਟੋ ਘੱਟ ਤਾਪਮਾਨ ਤਕਰੀਬਨ 6 ਡਿਗਰੀ ਦੇ ਕਰੀਬ ਹੈ। ਤਾਂ ਦਿਨ ਦੇ ਵਿੱਚ ਖਿਲਣ ਵਾਲੀ ਧੁੱਪ ਦੇ ਕਰਕੇ Punjab ਦੇ ਵਿੱਚ ਦਿਨ ਤੇ ਰਾਤ ਦਾ ਤਾਪਮਾਨ ਤਕਰੀਬਨ ਸਮਾਨ ਚੱਲ ਰਿਹਾ, ਪਰ ਇਸ ਦੇ ਵਿੱਚ ਅੰਤਰ ਕਾਫੀ ਵੱਧ ਦੇਖਣ ਨੂੰ ਮਿਲ ਰਿਹਾ। Punjab ਦੇ ਜ਼ਿਆਦਾਤਰ ਸ਼ਹਿਰਾਂ ਦਾ ਤਾਪਮਾਨ ਤਕਰੀਬਨ 20 ਤੋਂ 22 ਡਿਗਰੀ ਦੇ ਵਿਚਾਲੇ ਰਿਕਾਰਡ ਕੀਤਾ ਜਾ ਰਿਹਾ, ਜਦਕਿ ਰਾਤ ਦਾ ਤਾਪਮਾਨ ਘੱਟੋ ਘੱਟ 5 ਡਿਗਰੀ ਦੇ ਆਲੇ ਦੁਆਲੇ ਰਿਕਾਰਡ ਕੀਤਾ ਜਾ ਰਿਹਾ। ਇਹ ਤਾਪਮਾਨ ਦੇ ਅੰਤਰ ਸਿਹਤ ਨੂੰ ਬਿਮਾਰ ਕਰ ਸਕਦਾ ਹੈ। ਤਾਂ ਉੱਥੇ ਹੀ ਇਸ ਅੰਤਰ ਦੇ ਕਰਕੇ ਹੀ Punjab ਦੇ ਖੁੱਲ੍ਹੇ ਇਲਾਕਿਆਂ ਦੇ ਵਿੱਚ ਸਵੇਰ ਦੇ ਵੇਲੇ ਧੁੰਦ ਦਾ ਅਸਰ ਦੇਖਣ ਨੂੰ ਮਿਲਦਾ, ਪਰ ਦਿਨ ਦੇ ਵੇਲੇ ਨਾਲ ਹੀ ਧੁੱਪ ਖਿਲ ਜਾਂਦੀ ਹੈ। ਤਾਂ ਜੇਕਰ ਕੁਝ ਮੇਨ ਸ਼ਹਿਰਾਂ ਦੀ ਗੱਲ ਕੀਤੀ ਜਾਏ ਤਾਂ ਅੰਮ੍ਰਿਤਸਰ ਦੇ ਵਿੱਚ ਘੱਟੋ ਘੱਟ ਤਾਪਮਾਨ 4 ਡਿਗਰੀ ਦਰਜ ਕੀਤਾ ਗਿਆ। ਸਭ ਤੋਂ ਵੱਧ ਠੰਡਾ ਸ਼ਹਿਰ ਅੱਜ ਅੰਮ੍ਰਿਤਸਰ ਰਿਹਾ, ਤਾਂ ਸਮਾਨਤਾ ਤਾਪਮਾਨ ਨਾਲੋਂ 1 ਡਿਗਰੀ ਘੱਟ ਰਿਹਾ। ਉੱਥੇ ਹੀ ਜਲੰਧਰ ਦੇ ਵਿੱਚ ਅੱਜ ਤਾਪਮਾਨ 5 ਡਿਗਰੀ ਦੇ ਕਰੀਬ ਰਿਹਾ। ਲੁਧਿਆਣਾ ਦੇ ਵਿੱਚ ਘੱਟੋ ਘੱਟ ਤਾਪਮਾਨ ਅੱਜ 4 ਡਿਗਰੀ ਦਰਜ ਕੀਤਾ ਗਿਆ। Punjab ਦੇ 4 ਜ਼ਿਲ੍ਹਿਆਂ ਦੇ ਵਿੱਚ ALERT ਜਾਰੀ ਹੋ ਚੁੱਕਾ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਇਹਨਾਂ 4 ਜ਼ਿਲ੍ਹਿਆਂ ਦੇ ਵਿੱਚ ਮੀਂਹ ਦਾ ALERT ਜਾਰੀ ਕੀਤਾ ਗਿਆ। ਤਾਂ ਦੱਸ ਦਈਏ ਕਿ ਇਹ ਸੰਭਾਵਨਾਵਾਂ ਫਿਲਹਾਲ ਕਾਫੀ ਘੱਟ ਨੇ। ਇਸ ਦਾ ਕਾਰਨ ਪਹਾੜੀ ਇਲਾਕਿਆਂ ਤੇ ਹੋਣ ਵਾਲੀ ਬਰਫ਼ਬਾਰੀ ਹੈ ਅਤੇ ਉੱਪਰੀ ਇਲਾਕਿਆਂ ਤੋਂ ਨੀਚੇ ਦੇ ਵੱਲ ਆਉਣ ਵਾਲੀਆਂ ਠੰਡੀਆਂ ਹਵਾਵਾਂ ਨੇ। ਉੱਥੇ ਹੀ ਪਹਾੜਾਂ ਤੇ ਬਰਫ਼ ਤੋਂ ਬਾਅਦ Punjab ਦੇ ਵਿੱਚ ਠੰਡ ਵੱਧਦੀ ਜਾ ਰਹੀ ਹੈ। Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹਿਮਾਚਲ ਤੋਂ ਘੱਟ ਤਾਪਮਾਨ ਰਿਕਾਰਡ ਹੋ ਰਿਹਾ। ਮੌਸਮ ਵਿਭਾਗ ਨੇ ਸ਼ਨੀਵਾਰ ਨੂੰ Punjab ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਹੁਸ਼ਿਆਰਪੁਰ ਦੇ ਵਿੱਚ ਬਾਰਿਸ਼ ਦੀਆਂ ਸੰਭਾਵਨਾਵਾਂ ਜਤਾਈਆਂ ਨੇ। ਬਹੁਤ ਘੱਟ ਸਮੇਂ ਦੇ ਲਈ ਬੱਦਲ ਛਾਣ ਦਾ ਅਨੁਮਾਨ ਵੀ ਹੈ। ਤਾਂ ਉੱਥੇ ਹੀ Punjab ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਅੱਜ ਮੌਸਮ ਡਰਾਈ ਰਹਿਣ ਵਾਲਾ ਅਤੇ ਧੁੱਪ ਵੀ ਨਿਕਲ ਸਕਦੀ ਹੈ। ਇਹ ਪਰਿਸਥਿਤੀਆਂ ਪਹਾੜਾਂ ਤੇ ਹੋ ਰਹੀ ਬਰਫ਼ਬਾਰੀ ਦੇ ਕਾਰਨ ਨੇ। ਪਹਾੜਾਂ ਤੇ ਹੋਈ ਤਾਜ਼ਾ ਬਰਫ਼ਬਾਰੀ ਦੇ ਕਰਕੇ ਨਿਚਲੇ ਇਲਾਕਿਆਂ ਦੇ ਵਿੱਚ ਠੰਡ ਵੱਧ ਰਹੀ ਹੈ। ਦਰਅਸਲ ਪਹਾੜਾਂ ਤੋਂ ਹਵਾ ਦਾ ਰੁਖ Punjab ਦੇ ਵੱਲ ਹੋਣ ਤੇ Punjab ਦੇ ਇਲਾਕੇ ਜ਼ਿਆਦਾ ਠੰਡੇ ਨੇ। ਅੰਮ੍ਰਿਤਸਰ ਅਤੇ ਲੁਧਿਆਣਾ ਦਾ ਘੱਟੋ ਘੱਟ ਤਾਪਮਾਨ ਅੱਜ 4 ਡਿਗਰੀ ਦਰਜ ਕੀਤਾ ਗਿਆ, ਜਦਕਿ ਧਰਮਸ਼ਾਲਾ ਦਾ ਘੱਟੋ ਘੱਟ ਤਾਪਮਾਨ ਤਕਰੀਬਨ 6 ਡਿਗਰੀ ਦੇ ਕਰੀਬ ਹੈ। ਤਾਂ ਦਿਨ ਦੇ ਵਿੱਚ ਖਿਲਣ ਵਾਲੀ ਧੁੱਪ ਦੇ ਕਰਕੇ Punjab ਦੇ ਵਿੱਚ ਦਿਨ ਤੇ ਰਾਤ ਦਾ ਤਾਪਮਾਨ ਤਕਰੀਬਨ ਸਮਾਨ ਚੱਲ ਰਿਹਾ, ਪਰ ਇਸ ਦੇ ਵਿੱਚ ਅੰਤਰ ਕਾਫੀ ਵੱਧ ਦੇਖਣ ਨੂੰ ਮਿਲ ਰਿਹਾ। Punjab ਦੇ ਜ਼ਿਆਦਾਤਰ ਸ਼ਹਿਰਾਂ ਦਾ ਤਾਪਮਾਨ ਤਕਰੀਬਨ 20 ਤੋਂ 22 ਡਿਗਰੀ ਦੇ ਵਿਚਾਲੇ ਰਿਕਾਰਡ ਕੀਤਾ ਜਾ ਰਿਹਾ, ਜਦਕਿ ਰਾਤ ਦਾ ਤਾਪਮਾਨ ਘੱਟੋ ਘੱਟ 5 ਡਿਗਰੀ ਦੇ ਆਲੇ ਦੁਆਲੇ ਰਿਕਾਰਡ ਕੀਤਾ ਜਾ ਰਿਹਾ। ਇਹ ਤਾਪਮਾਨ ਦੇ ਅੰਤਰ ਸਿਹਤ ਨੂੰ ਬਿਮਾਰ ਕਰ ਸਕਦਾ ਹੈ। ਤਾਂ ਉੱਥੇ ਹੀ ਇਸ ਅੰਤਰ ਦੇ ਕਰਕੇ ਹੀ Punjab ਦੇ ਖੁੱਲ੍ਹੇ ਇਲਾਕਿਆਂ ਦੇ ਵਿੱਚ ਸਵੇਰ ਦੇ ਵੇਲੇ ਧੁੰਦ ਦਾ ਅਸਰ ਦੇਖਣ ਨੂੰ ਮਿਲਦਾ, ਪਰ ਦਿਨ ਦੇ ਵੇਲੇ ਨਾਲ ਹੀ ਧੁੱਪ ਖਿਲ ਜਾਂਦੀ ਹੈ। ਤਾਂ ਜੇਕਰ ਕੁਝ ਮੇਨ ਸ਼ਹਿਰਾਂ ਦੀ ਗੱਲ ਕੀਤੀ ਜਾਏ ਤਾਂ ਅੰਮ੍ਰਿਤਸਰ ਦੇ ਵਿੱਚ ਘੱਟੋ ਘੱਟ ਤਾਪਮਾਨ 4 ਡਿਗਰੀ ਦਰਜ ਕੀਤਾ ਗਿਆ। ਸਭ ਤੋਂ ਵੱਧ ਠੰਡਾ ਸ਼ਹਿਰ ਅੱਜ ਅੰਮ੍ਰਿਤਸਰ ਰਿਹਾ, ਤਾਂ ਸਮਾਨਤਾ ਤਾਪਮਾਨ ਨਾਲੋਂ 1 ਡਿਗਰੀ ਘੱਟ ਰਿਹਾ। ਉੱਥੇ ਹੀ ਜਲੰਧਰ ਦੇ ਵਿੱਚ ਅੱਜ ਤਾਪਮਾਨ 5 ਡਿਗਰੀ ਦੇ ਕਰੀਬ ਰਿਹਾ। ਲੁਧਿਆਣਾ ਦੇ ਵਿੱਚ ਘੱਟੋ ਘੱਟ ਤਾਪਮਾਨ ਅੱਜ 4 ਡਿਗਰੀ ਦਰਜ ਕੀਤਾ ਗਿਆ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ Punjab ਸਰਕਾਰ ਨੇ ਫੈਸਲਾ ਕੀਤਾ ਕਿ Punjab ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। Punjab ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।